ਧੰਨ ਵਾਹਿਗੁਰੂ ਸਾਹਿਬ ਜੀ। ਧੰਨ ਵਾਹਿਗੁਰੂ ਸਾਹਿਬ ਜੀ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ। ਛੋਡੋ ਵੇਸ ਭੇਖ ਚਤੁਰਾਈ, ਦੁਬਿਧਾ ਇਹ ਫਲ ਨਾਹੀ ਜੀਓ। ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਓ। ਬਾਹਰ ਢੂੰਡਤ ਬਹੁ ਦੁਖ ਪਾਵੈ, ਘਰ ਅੰਮ੍ਰਿਤ ਕਟ ਮਾਹੀ ਜੀਓ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਜੁਗੋ ਜੁਗ ਅਟਲ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਜਗਤ ਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਆਗਮਨ ਨੂੰ, ਗੁਰਪੁਰਬ ਨੂੰ ਆਪਾਂ ਜੁੜ ਬੈਠੇ ਹਾਂ। ਸਭ ਤੋਂ ਪਹਿਲੀ ਬੇਨਤੀ, ਜਿਹੜੀ ਆਪਾਂ ਆਪਸ ਵਿੱਚ ਗੱਲਾਂ ਕਰ ਰਹੇ ਹਾਂ, ਆਓ ਕੁਝ ਕੁ ਸਮਾਂ ਕੁਝ ਸਿੱਖਣ ਦਾ ਯਤਨ ਕਰੀਏ। ਸਕੂਲ ਦੇ ਵਿੱਚ ਕਲਾਸ ਵਿੱਚ ਟੀਚਰ ਹੋਏ ਤੇ ਬੱਚੇ ਗੱਲਾਂ ਕਰਨ, ਇਹਦਾ ਭਾਵ ਹੈ ਕਿ ਬੱਚੇ ਜਿਹੜੇ ਨੇ, ਸਟੂਡੈਂਟ ਜਿਹੜੇ ਨੇ, ਉਹ ਟੀਚਰ ਦੀ ਤੋਹੀਨ ਕਰ ਰਹੇ ਨੇ। ਦੁਨੀਆ ਦਾ ਦੀਨ, ਦੁਨੀਆ ਦਾ ਗੁਰੂ ਬੈਠਾ ਹੋਏ, ਅਸੀਂ ਇਸ ਗੁਰੂ ਦੀ ਗੋਦ ਵਿੱਚ ਬੈਠ ਕੇ ਆਪਣੀਆਂ ਗੱਲਾਂ ਮਾਰੀ ਜਾਈਏ, ਇਹਦਾ ਭਾਵ ਇਹ ਬਣਿਆ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਤੋਹੀਨ ਕਰ ਰਹੇ ਹਾਂ। ਖਿਮਾ ਕਰ ਦੇਣਾ, ਸ਼ਬਦ ਬੜੇ ਸਖਤ ਨੇ, ਪਰ ਅਸੀਂ ਆਪਣੇ ਆਪਣੇ ਮਨਾਂ ਵਿੱਚ ਝਾਤ ਮਾਰੀਏ, ਕੀ ਧੰਨ ਗੁਰੂ ਗ੍ਰੰਥ ਸਾਹਿਬ ਨਾਲੋਂ ਕੋਈ ਸਾਨੂੰ ਚੰਗੀ ਗੱਲ ਆਉਂਦੀ ਹੈ? ਜੇ ਨਹੀਂ ਆਉਂਦੀ ਤੇ ਆਓ ਇਸ ਬਾਪੂ ਕੋਲੋਂ ਅੱਜ ਕੁਝ ਸਿੱਖਣ ਦਾ ਯਤਨ ਕਰੀਏ। ਆਓ ਕੁਝ ਕੁ ਸਮਾਂ ਆਪ ਜੀ ਨੇ ਅਸੀਸ ਦੇਣੀ। ਬਾਦਸ਼ਾਹ ਦਰਵੇਸ਼ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਕੀਤੇ ਹੋਏ ਬਹੁਤਾਤ ਪਰਉਪਕਾਰਾਂ ਵਿੱਚੋਂ ਕੁਝ ਕੁ ਪਰਉਪਕਾਰ ਆਪਾਂ ਕੋਟਿਆਂ ਤੇ ਗਿਣਨ ਦਾ ਯਤਨ ਕਰਾਂਗੇ, ਉਹਨਾਂ ਵਿੱਚੋਂ ਕੁਝ ਸਿੱਖਣ ਦਾ ਯਤਨ ਕਰਾਂਗੇ। ਆਪ ਜੀ ਨੇ ਅਸੀਸ ਦੇਣੀ, ਸਤਿਗੁਰ ਕਿਰਪਾ ਕਰਨ। ਆਓ ਬੜੇ ਪਿਆਰ ਦੇ ਨਾਲ ਗੁਰਫਤਿਹ ਦੀ ਸਾਂਝ ਪਾਈਏ, ਬੜੇ ਪਿਆਰ ਨਾਲ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਟਨਾ ਸ਼ਹਿਰ ਦੀ ਧਰਤੀ ਜਿਸ ਨੂੰ ਇਹ ਸੁਭਾਗ ਪ੍ਰਾਪਤ ਹੋਇਆ, ਜਿੱਥੇ ਅੰਮ੍ਰਿਤ ਕੇ ਦਾਤੇ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਆਗਮਨ ਹੋਇਆ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਇਹ ਲਖਤੇ ਜਿਗਰ, ਮਾਤਾ ਗੁਜਰੀ ਦੀ ਕੁੱਖੋਂ ਪੈਦਾ ਹੋਣ ਵਾਲੇ ਮਹਾਨ ਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਗਰੀਬ ਨਵਾਜ਼, ਜਿਨ੍ਹਾਂ ਦਾ ਬਚਪਨ ਪਟਨੇ ਦੀ ਧਰਤੀ ਤੇ ਗੁਜ਼ਰਿਆ। ਸਮੇਂ ਨੇ ਆਪਣੀ ਚਾਲ ਚੱਲੀ। ਮੇਰੇ ਗੁਰੂ ਗੋਬਿੰਦ ਸਿੰਘ ਦਾ ਸਭ ਤੋਂ ਪਹਿਲਾ ਪਰਉਪਕਾਰ, ਮੈਂ ਬੇਨਤੀ ਕੀਤੀ ਅੱਜ ਮੇਰਾ ਵਿਸ਼ਾ ਜਿੱਥੇ ਗੁਰੂ ਗੋਬਿੰਦ ਸਿੰਘ ਦੇ ਪਰਉਪਕਾਰ ਗਿਣੇ ਜਾਣ। ਵੈਸੇ ਮੈਂ ਆਰੰਭਤਾ ਵਿੱਚ ਇੱਕ ਬੇਨਤੀ ਕਰਾਂ, ਇਤਿਹਾਸ ਦੇ ਪੰਨੇ ਦਾ ਇੱਕ ਬੜਾ ਪਿਆਰਾ ਬਚਨ ਹੈ। ਇਤਿਹਾਸਕਾਰ ਕਹਿੰਦੇ ਨੇ, ਤਾਰੇ ਗਿਣੇ ਜਾਤ ਹੈ ਨਾ ਤਾਰੇ ਗਿਣੇ ਜਾਤ ਹੈ। ਕਮਾਲ ਦੀ ਗੱਲ ਹੋ ਗਈ ਇਤਿਹਾਸਕਾਰੋ, ਤੁਸੀਂ ਕਹਿੰਦੇ ਹੋ, ਉਹ ਕਹਿੰਦੇ ਨੇ ਆਕਾਸ਼ ਦੇ ਤਾਰਿਆਂ ਦੀ ਕੋਈ ਗਿਣਤੀ ਕਰ ਲਏ, ਹੋ ਸਕਦੀ ਹੈ ਅੱਜ ਕੱਲ ਸਾਇੰਸ ਬਹੁਤ ਤਰੱਕੀ ਕਰ ਚੁੱਕੀ ਹੈ, ਸਾਇੰਸ ਇੰਨੀ ਤਰੱਕੀ ਕਰ ਲਏ ਕਿ ਆਕਾਸ਼ ਦੇ ਤਾਰਿਆਂ ਦੀ ਗਿਣਤੀ ਕਰਕੇ ਸਮਾਜ ਮਨੁੱਖਤਾ ਦੀ ਝੋਲੀ ਵਿੱਚ ਪਾ ਦੇ, ਇੰਨੇ ਤਾਰੇ ਆਕਾਸ਼ ਵਿੱਚ ਨੇ। ਪਰ ਸੱਚ ਜਾਣਿਓ ਦੁਨੀਆ ਵਾਲਿਓ, ਜਿੰਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਤਾਰੇ ਨੇ ਨਾ, ਉਹਨਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਫਿਰ ਬੇਨਤੀ ਕਰਾਂ, ਤਾਰੇ ਗਿਣੇ ਜਾਤ ਹੈ, ਆਕਾਸ਼ ਦੇ ਤਾਰੇ ਗਿਣੇ ਜਾ ਸਕਦੇ ਨੇ, ਗਿਣ ਲਓ, ਕੋਈ ਗੱਲ ਨਹੀਂ, ਸਾਨੂੰ ਕੋਈ ਦੁੱਖ ਨਹੀਂ ਹੈ। ਪਰ ਸੱਚਾਈ ਜੋ ਜਿੰਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਤਾਰੇ, ਜਿਨ੍ਹਾਂ ਨੂੰ ਅੱਜ ਵੀ ਸਤਿਗੁਰੂ ਤਾਰ ਰਹੇ ਨੇ, ਮਹਾਰਾਜ ਕਹਿੰਦੇ, ਵਿਦਵਾਨ ਕਹਿੰਦਾ ਹੈ, ਤਾਰੇ ਗਿਣੇ ਜਾਤ ਹੈ ਨਾ ਤਾਰੇ ਗਿਣੇ ਜਾਤ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਿੰਨੇ ਤਾਰੇ ਉਹਨਾਂ ਦੀ ਗਿਣਤੀ ਕੋਈ ਨਹੀਂ। ਆਓ ਸਭ ਤੋਂ ਪਹਿਲਾ ਉਪਕਾਰ, ਸਾਢੇ ਨੌ ਸਾਲ ਦੀ ਉਮਰ, ਅਨੰਦਪੁਰ ਸਾਹਿਬ ਦੀ ਧਰਤੀ, ਸਤਿਗੁਰੂ ਮਹਾਰਾਜ ਜੀ ਸਾਢੇ ਨੌ ਸਾਲ ਦੀ ਉਮਰ ਵਿੱਚ ਆਪਣੇ ਸਾਥੀਆਂ ਨਾਲ ਗੁਰਬਾਣੀ ਵਿਚਾਰਾਂ ਕਰਦਿਆਂ ਕਰਦਿਆਂ ਜਦੋਂ ਘਰੇ ਆਏ, ਤੱਕਦੇ ਨੇ ਕਸ਼ਮੀਰੀ ਪੰਡਤ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਨਮੁਖ ਸੀਸ ਝੁਕਾਈ ਖੜੇ ਨੇ ਤੇ ਬੇਨਤੀ ਕਰਦੇ ਨੇ, ਦਾਤਾ ਜੀ ਆਪ ਜੀ ਕਿਰਪਾ ਕਰੋ, ਸਾਡੇ ਧਰਮ ਦਾ ਜਿਹੜਾ ਬੇੜਾ ਹੈ ਉਹ ਡੁੱਬ ਰਿਹਾ, ਤੁਸੀਂ ਕਿਰਪਾ ਕਰੋ ਸਾਡੇ ਧਰਮ ਦੇ ਡੁੱਬਦੇ ਬੇੜੇ ਨੂੰ, ਕਿਉਂਕਿ ਹਿੰਦੁਸਤਾਨ ਦੀ ਗੱਦੀ ਤੇ ਬਿਰਾਜਮਾਨ ਬਾਦਸ਼ਾਹ ਔਰੰਗਜ਼ੇਬ ਸਾਡੇ ਧਰਮ ਨੂੰ ਖਤਮ ਕਰਨਾ ਚਾਹੁੰਦਾ ਹੈ। ਮੈਂ ਇੱਕ ਇੱਥੇ ਬੇਨਤੀ ਕਰਦਾ ਜਾਵਾਂ, ਆਪਾਂ ਮਨਾਂ ਵਿੱਚ ਇਹ ਭਰਮ ਕੱਢ ਦਈਏ, ਗੁਰੂ ਤੇਗ ਬਹਾਦਰ ਸਾਹਿਬ ਨੇ ਹਿੰਦੂਆਂ ਵਾਸਤੇ ਕੁਰਬਾਨੀ ਨਹੀਂ ਕੀਤੀ, ਬਿਲਕੁਲ ਨਹੀਂ। ਇਹ ਅੱਜ ਸਾਡੀ ਸੋਚ ਵਿੱਚ ਫਰਕ ਪੈ ਗਿਆ। ਜੇ ਗੁਰੂ ਤੇਗ ਬਹਾਦਰ ਸਾਹਿਬ ਕੋਲੋਂ ਈਸਾਈ ਆ ਜਾਂਦੇ, ਸਤਿਗੁਰੂ ਤਾਂ ਵੀ ਜਾਂਦੇ। ਜੇ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਕੋਲੋਂ ਮੁਸਲਮਾਨ ਆ ਜਾਂਦੇ, ਸਤਿਗੁਰੂ ਤਾਂ ਵੀ ਜਾਂਦੇ। ਹੁਣ ਇਹ ਕੁਰਬਾਨੀ ਹੋਈ ਕਾਹਦੇ ਵਾਸਤੇ?
ਇਹ ਕੁਰਬਾਨੀ ਹੋਈ ਹਿਊਮਨ ਰਾਈਟਸ, ਮਨੁੱਖੀ ਅਧਿਕਾਰਾਂ ਵਾਸਤੇ। ਫਿਰ ਬੇਨਤੀ ਕਰਾਂ, ਅੱਜ ਦੁਨੀਆ ਰੌਲਾ ਪਾਉਂਦੀ ਹੈ ਮਨੁੱਖੀ ਅਧਿਕਾਰ ਚਾਹੀਦੇ ਨੇ। ਸੱਚਾਈ ਹੈ, ਜਿਹੜੇ ਮਨੁੱਖੀ ਅਧਿਕਾਰ ਲੈਣ ਤੁਰੇ, ਸਰਦਾਰ ਜਸਵੰਤ ਸਿੰਘ ਖਾਲੜਾ ਜਿਹਨੇ ਬੇਅੰਤ ਲਾਸ਼ਾਂ ਗਿਣਾਈਆਂ, ਉਸੇ ਬੰਦੇ ਦੀ ਲਾਸ਼ ਬਣਾ ਕੇ ਜਦੋਂ ਉਹਨੇ ਆਖਿਆ ਨਾ ਪੱਚੀ ਹਜ਼ਾਰ ਤੋਂ ਵੱਧ ਸਿੱਖ ਹਿੰਦੁਸਤਾਨ ਦੀ ਸਰਕਾਰ ਨੇ ਬੇਦੋਸ਼ੇ ਕਤਲ ਕਰ ਦਿੱਤੇ, ਉਹਨਾਂ ਆਖਿਆ ਪੱਚੀ ਹਜ਼ਾਰ ਲਾਸ਼ਾਂ ਗਿਣਾਈਆਂ ਹੀ, ਅੱਜ ਪੱਚੀ ਹਜ਼ਾਰ ਇੱਕ ਲਾਸ਼ ਹੋ ਜਾਏਗੀ। ਉਸ ਸੂਰਮੇ ਨੂੰ ਵੀ ਇਹਨਾਂ ਨੇ ਖਤਮ ਕਰ ਦਿੱਤਾ। ਖੈਰ ਮੇਰਾ ਵਿਸ਼ਾ, ਮੈਂ ਬੇਨਤੀ ਕਰ ਰਿਹਾ, ਹਿਊਮਨ ਰਾਈਟਸ ਕੀ ਹੈ? ਮਨੁੱਖੀ ਅਧਿਕਾਰ। ਗੁਰੂ ਤੇਗ ਬਹਾਦਰ ਪਾਤਸ਼ਾਹ ਮਨੁੱਖੀ ਅਧਿਕਾਰਾਂ ਵਾਸਤੇ ਤੁਰਦੇ ਨੇ ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਾਢੇ ਨੌ ਸਾਲ ਦੀ ਉਮਰ ਪਿਤਾ ਨੂੰ ਕਹਿੰਦੇ, ਬਾਪੂ ਜੀ ਤੁਹਾਡੇ ਤੋਂ ਵੱਡਾ ਮਹਾਂਪੁਰਖ ਦੁਨੀਆ ਤੇ ਕੌਣ ਹੈ? ਆਓ ਸੰਸਾਰ ਦੇ ਡੁੱਬਦੇ ਧਰਮ ਦੀ ਬਾਂਹ ਪਕੜੋ ਤੇ ਪਕੜ ਕੇ ਇਹਨਾਂ ਲੋਕਾਂ ਨੂੰ ਬਚਾਓ। ਖੈਰ ਮੈਂ ਬੇਨਤੀ ਕਰਾਂ, ਲੰਮਾ ਨਾ ਲੈ ਕੇ ਜਾਵਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪਿਤਾ ਨੂੰ ਚਾਂਦਨੀ ਚੌਂਕ ਦਿੱਲੀ ਤੋਰਿਆ, ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹਾਦਤ ਹੋਈ। ਗੁਰੂ ਗੋਬਿੰਦ ਸਿੰਘ ਦਾ ਸਭ ਤੋਂ ਪਹਿਲਾ ਤੇ ਵੱਡਾ ਉਹ ਪਰਉਪਕਾਰ ਇਸ ਦੁਨੀਆ ਦੀ ਝੋਲੀ ਵਿੱਚ ਪਿਆ। ਕਦੀ ਬਚਨ ਪੜਿਆ ਕਰੋ ਕਵੀਆਂ ਦੇ, ਉਹ ਕਹਿੰਦਾ ਹੈ, ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੇ ਢਾਕੀ ਚਾਦਰ। ਧਿਆਨ ਦੇਣਾ, ਬਚਨ ਬੜੇ ਕਮਾਲ ਦੇ ਸਨ। ਉਹ ਕਹਿੰਦਾ ਗੁਰੂ ਤੇਗ ਬਹਾਦਰ ਪਾਤਸ਼ਾਹ ਜਿਨ੍ਹਾਂ ਨੇ ਆਪਣੇ ਸਰੀਰਕ ਚੋਲੇ ਨਾਲ ਸਾਰੀ ਸ੍ਰਿਸ਼ਟੀ ਦੀ ਪੱਤ ਢੱਕ ਦਿੱਤੀ। ਧਿਆਨ ਦੇਣਾ, ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੇ ਢਾਕੀ ਚਾਦਰ, ਇਹ ਪਹਿਲਾ ਪਰਉਪਕਾਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਢੇ ਨੌ ਸਾਲ ਦੀ ਉਮਰ ਵਿੱਚ ਸਾਡੀ ਝੋਲੀ ਵਿੱਚ ਪਾਇਆ। ਸਮਾਂ ਆਪਣੀ ਚਾਲ ਚੱਲਿਆ। ਸਾਢੇ ਨੌ ਸਾਲ ਦੀ ਉਮਰ ਵਿੱਚ ਗੁਰਤਾ ਗੱਦੀ ਸਾਂਭਣ ਤੋਂ ਬਾਅਦ ਮੇਰੇ ਸਤਿਗੁਰੂ ਨੇ ਸਭ ਤੋਂ ਅਗਲਾ ਜਿਹੜਾ ਪਰਉਪਕਾਰ ਕੀਤਾ, ਸੋਲਾਂ ਸੌ ਪਚੱਤਰ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੁੰਦੀ ਹੈ। ਸੋਲਾਂ ਸੌ ਅੱਸੀ ਦੇ ਅੰਦਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਤਿਗੁਰੂ ਨੇ ਇੱਕ ਨਗਾਰਾ ਰੱਖਿਆ ਜਿਹਦਾ ਨਾਂ ਰੱਖਿਆ ਸੀ ਰਣਜੀਤ। ਉਹਨੂੰ ਕਹਿੰਦੇ ਸਰ ਰਣਜੀਤ ਨਗਾਰਾ। ਮਹਾਰਾਜ ਕਹਿੰਦੇ ਨੇ ਦੋਵੇਂ ਟਾਈਮ ਹੋ ਗਏ ਨਗਾਰੇ ਵੱਜਿਆ ਕਰਨਗੇ। ਕਿਉਂ? ਕਿਉਂਕਿ ਹਿੰਦੁਸਤਾਨ ਦੀ ਸਰਕਾਰ ਕਹਿੰਦੀ ਸੀ ਨਾ ਕੋਈ ਪੱਗ ਬੰਨ੍ਹ ਸਕਦਾ ਹੈ, ਨਾ ਕੋਈ ਘੋੜੇ ਤੇ ਚੜ੍ਹ ਸਕਦਾ ਹੈ, ਨਾ ਕੋਈ ਕਿਰਪਾਨ ਰੱਖ ਸਕਦਾ ਹੈ। ਹਿੰਦੁਸਤਾਨ ਦਾ ਇਤਿਹਾਸ ਕਹਿੰਦਾ ਹੈ। ਮੇਰੇ ਸਤਿਗੁਰੂ ਨੇ ਆਖਿਆ ਸਿੱਖ ਦਸਤਾਰ ਵੀ ਬੰਨੇਗਾ, ਸਿੱਖ ਕਿਰਪਾਨ ਵੀ ਰੱਖੇਗਾ, ਸਿੱਖ ਜਿਹੜੇ ਵੀ ਕੰਮ ਬਾਦਸ਼ਾਹ ਕਰਦਾ ਹੈ ਸਿੱਖ ਕਰੇਗਾ। ਮੇਰੇ ਬਾਬੇ ਨੇ ਸਾਨੂੰ ਖਾਲਸਾ ਬਣਾਇਆ ਹੈ। ਖੈਰ ਮੈਂ ਬੇਨਤੀ ਕਰਾਂ, ਸਤਿਗੁਰੂ ਨੇ ਦੂਸਰਾ ਪਰਉਪਕਾਰ ਸਾਡੀ ਝੋਲੀ ਵਿੱਚ ਪਾਇਆ। ਰਣਜੀਤ ਨਗਾਰੇ ਦੀ ਸਿਰਜਣਾ ਕਰਕੇ ਸਾਨੂੰ ਜੰਗਾਂ ਜੁੱਧਾਂ ਵਾਲੇ ਬੰਨੇ ਪ੍ਰੇਰਿਆ। ਖੈਰ ਸਤਿਗੁਰੂ ਮਹਾਰਾਜ ਪਰਉਪਕਾਰ ਕਰਦੇ ਕਰਦੇ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਦਾ ਦਿਨ ਆਇਆ। ਵੈਸੇ ਉਸ ਸਮੇਂ ਤੀਹ ਮਾਰਚ ਸੀ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਖੰਡੇ ਕੀ ਪੌਲ ਦਿੱਤੀ। ਮੈਂ ਇਸ ਪਰਉਪਕਾਰ ਤੇ ਵਿਚਾਰ ਕਰਾਂ।
ਮਹਾਰਾਜ ਜੀ ਨੇ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਦੀ ਅਨੰਦਪੁਰ ਸਾਹਿਬ ਦੀ ਧਰਤੀ, ਜਿਵੇਂ ਆਪ ਜੀ ਬੈਠੇ ਹੋ ਨਾ, ਇਦਾਂ ਹੀ ਪੰਡਾਲ ਲੱਗਿਆ ਹੋਇਆ ਸੀ। ਗਰੀਬ ਨਵਾਜ਼ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਗੁਰਤਾ ਗੱਦੀ ਤੇ ਸੁਸ਼ੋਭਿਤ ਨੇ। ਸਤਿਗੁਰੂ ਮਹਾਰਾਜ ਨੇ ਉਸ ਦੀਵਾਨ ਅੰਦਰ ਪਹਿਲਾਂ ਬਾਣੀ ਦੇ ਨਿਤਨੇਮ ਹੋਏ। ਉਪਰੰਤ ਗੁਰੂ ਘਰ ਕੇ ਰਾਗੀਆਂ ਨੇ, ਕਥਾਵਾਚਕਾਂ ਨੇ ਵਿਚਾਰਾਂ ਕੀਤੀਆਂ। ਸਤਿਗੁਰੂ ਮਹਾਰਾਜ ਜੀ ਫਿਰ ਕਿਰਪਾਨ ਲੈ ਕੇ ਪਰੇ ਮੈਦਾਨ ਦੇ ਪੂਰੀ ਸੰਗਤ ਦੇ ਸਾਹਮਣੇ ਸਤਿਗੁਰੂ ਮਹਾਰਾਜ ਆਏ। ਬੜੇ ਪਿਆਰ ਵਿੱਚ ਕਹਿੰਦੇ ਨੇ, ਮੇਰੇ ਸਤਿਕਾਰਯੋਗ ਬੱਚਿਓ, ਅੱਜ ਗੁਰੂ ਦੀ ਕਿਰਪਾਨ ਇੱਕ ਸੀਸ ਦੀ ਮੰਗ ਕਰਦੀ ਹੈ। ਧਿਆਨ ਦੇਣਾ, ਸ਼ਬਦ ਬੜੇ ਪਿਆਰੇ ਸਨ। ਮੇਰੇ ਪਿਆਰੇ ਬੱਚਿਓ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਕਿਰਪਾਨ ਅੱਜ ਇੱਕ ਸੀਸ ਦੀ ਮੰਗ ਕਰਦੀ ਹੈ। ਸਤਿਗੁਰੂ ਮਹਾਰਾਜ ਨੇ ਇਤਿਹਾਸ ਕਹਿੰਦਾ ਹੈ, ਤਿੰਨ ਵਾਰ ਬੜੇ ਪਿਆਰ ਵਿੱਚ ਪੁਕਾਰ ਕੇ ਆਵਾਜ਼ ਦਿੱਤੀ। ਭਾਈ ਦਇਆ ਸਿੰਘ ਜੀ ਖੜੇ ਹੋ ਗਏ, ਦਾਤਾ ਪਹਿਲਾਂ ਵੀ ਤੇਰਾ ਹੈ ਤੇ ਬਾਅਦ ਵਿੱਚ ਵੀ ਤੇਰਾ ਹੈ, ਤੂੰ ਲੈ ਲੈ ਸਿਰ। ਭਾਈ ਦਇਆ ਸਿੰਘ ਜੀ ਹਾਜ਼ਰ ਹੋਏ, ਸਤਿਗੁਰੂ ਜੀ ਲੈ ਕੇ ਗਏ ਨੇ। ਪਰਤ ਕੇ ਖੂਨ ਨਾਲ ਲਿਬੜੀ ਕਿਰਪਾਨ ਲੈ ਕੇ ਸਤਿਗੁਰ ਪਰਤ ਕੇ ਆਏ, ਆਵਾਜ਼ ਦੇ ਦੇ ਨੇ, ਅੱਜ ਗੁਰੂ ਦੀ ਕਿਰਪਾਨ ਨੂੰ ਇੱਕ ਹੋਰ ਸੀਸ।